ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਦੇ ਕਾਰੋਬਾਰਾਂ ਦੇ ਵਿੱਚ ਵਾਧਾ ਕਰਨ। ਇਹੀ ਬਸ ਅਰਦਾਸ ਕਰ ਸਕਦੇ ਹਾਂ ਜੀ ਪਰਮਾਤਮਾ ਅੱਗੇ, ਜਿਹੜੀ ਆਪਾਂ ਨੂੰ ਸਭ ਨੂੰ ਕਰਨੀ ਵੀ ਚਾਹੀਦੀ ਹੈ ਜੀ। ਇੱਥੇ ਅਸੀਂ ਘਰ ਦੇ ਸਾਰੇ ਕੰਮ ਕਾਰ ਕਰ ਲਏ ਸੀ, ਕਿਉਂਕਿ ਅੱਜ ਬਾਕੀ ਸਾਰੇ ਗਏ ਹੋਏ ਸੀ, ਅਸੀਂ ਮਾਂ ਪੁੱਤ ਘਰੇ ਸੀ। ਅੱਜ ਮੇਰੇ ਪੁੱਤ ਨੇ ਬਹੁਤ ਕੰਮ ਕਰਾਏ। ਫਿਰ ਇੱਥੇ ਹੁਣ ਅਸੀਂ ਫ੍ਰੀ ਹੋ ਕੇ, ਸਾਨੂੰ ਇਹ ਸੀ ਅਸੀਂ ਕੰਮ ਕਾਰ ਕਰਕੇ ਫਿਰ ਨਹਾ ਧੋ ਕੇ ਰੋਟੀ ਖਾ ਕੇ ਬਾਅਦ ਵਿੱਚ ਸਿਰ ਵਾਹੁਣ ਲੱਗੇ ਸੀਗੇ, ਕਿਉਂਕਿ ਸਾਨੂੰ ਇਹ ਸੀਗਾ ਵੀ ਰੋਟੀ ਖਾਣੀ ਸੀ ਅਸੀਂ, ਤਾਂ ਕਰਕੇ ਫਿਰ ਅੱਜ ਸਿਰ ਅਸੀਂ ਬਾਅਦ ਵਿੱਚ ਅਸੀਂ ਕਿਹਾ ਵੀ ਚਲੋ ਕਰਾਂ ਵਾਹਾਂਗੇ, ਵੀ ਪਹਿਲਾਂ ਰੋਟੀ ਖਾ ਲੈਂਦੇ ਹਾਂ। ਰੋਟੀ ਖਾ ਕੇ ਫਿਰ ਮੈਂ ਉਹਦਾ ਸਿਰ ਵਾਹੁਣ ਲੱਗੀ ਸੀ, ਮੈਂ ਆਪਦਾ ਵਾਹ ਹਟੀ ਸੀ। ਫਤਿਹ ਦੇ ਪਾਪਾ ਆਪਦੀ ਡਿਊਟੀ 'ਤੇ ਗਏ ਹੋਏ ਸੀ, ਮੰਮੀ ਉਹਨਾਂ ਦੀ ਮੀਟਿੰਗ ਸੀ ਅੱਜ ਕੋਈ, ਉਹ ਉੱਥੇ ਗਏ ਹੋਏ ਸੀ, ਡੈਡ ਜੀ ਉਹਨਾਂ ਨੂੰ ਛੱਡਣ ਗਏ ਸੀਗੇ। ਬਸ ਇੱਦਾਂ ਫੈਮਿਲੀ ਆਪਦੇ ਆਪਦੇ ਸਭ ਕੰਮਾਂ ਕਾਰਾਂ 'ਤੇ ਲੱਗੇ ਹੋਏ ਸੀਗੇ। ਬਸ ਜੀ ਹੁਣ ਮੈਂ ਫਤਿਹ ਨੂੰ ਕਹਿ ਰਹੀ ਸੀ, ਮੈਂ ਕਿਹਾ ਪੁੱਤ ਹੁਣ ਤੁਸੀਂ ਥੋੜ੍ਹੀ ਦੇਰ ਕਰ ਲਓ ਰੈਸਟ। ਰੈਸਟ ਕਰਨ ਤੋਂ ਬਾਅਦ, ਕਿਉਂਕਿ ਜੀ ਇਹਨਾਂ ਦੇ ਐਗਜ਼ਾਮ ਚੱਲ ਰਹੇ ਨੇ, ਉਹਦੇ ਕਰਕੇ ਅੱਜ ਛੁੱਟੀ ਸੀ। ਮੈਂ ਕਿਹਾ ਵੀ ਥੋੜ੍ਹੀ ਦੇਰ ਪੁੱਤ ਰੈਸਟ ਕਰਕੇ ਨਾ ਆਪਦਾ ਵੀ ਫਿਰ ਆਪਦੀ ਪੇਪਰ ਦੀ ਤਿਆਰੀ ਕਰ ਲਿਓ, ਵੀ ਕਿਉਂਕਿ ਇਹ ਹੋ ਜਾਂਦਾ ਜੀ ਵੀ ਜਿਵੇਂ ਹੁਣ ਕੰਮ ਕਾਰ ਕੀਤੇ ਹੁੰਦੇ ਨੇ ਨਾ, ਫਿਰ ਥੋੜ੍ਹਾ ਜਿਹਾ ਚੱਲ, ਪਰ ਤੁਹਾਨੂੰ ਪਤਾ ਹੈ ਨਾ ਵੀ ਬੱਚੇ ਇਹ ਚੀਜ਼ ਨੂੰ ਗੌਰਦੇ ਨਹੀਂ ਹੈਗੇ। ਅਤੇ ਬਾਕੀ ਹੁਣ ਦੇਖਦੇ ਹਾਂ ਵੀ ਫਿਰ ਰੈਸਟ ਕਰਦਾ ਜਾਂ ਨਹੀਂ ਕਰਦਾ। ਪਰ ਇਹ ਆ ਜੀ ਜਿਵੇਂ ਹੁਣ ਘਰ ਨਹੀਂ ਕੋਈ ਹੈਗਾ ਨਾ, ਫਿਰ ਇੰਨਾ ਕੁ ਤਾਂ ਹੋ ਜਾਂਦਾ ਵੀ ਬੈਠੂਗਾ ਮੇਰੇ ਕੋਲ, ਕਿਉਂਕਿ ਜਿਵੇਂ ਡੈਡ ਜੀ ਹੁਣੀ ਵੀ ਘਰ ਹੁੰਦੇ ਨੇ ਨਾ, ਫਿਰ ਉਹ ਬਾਹਰ ਜੇ ਬਹਿ ਜਾਂਦੇ ਨੇ, ਫਿਰ ਇਹਨੂੰ ਐਂ ਹੋ ਜਾਂਦਾ ਵੀ ਮੈਂ ਚੱਲ ਦਾਦੂ ਕੋਲ ਚਲੇ ਜਾਂਦਾ, ਉੱਥੇ ਬਹਿ ਜਾਂਦਾ, ਕਰ ਜਾਂਦਾ। ਚਲੋ ਜੀ ਇਹਦੀ ਮਰਜ਼ੀ ਰੈਸਟ ਕਰਨੀ ਨਹੀਂ ਕਰਨੀ, ਪਰ ਮੈਂ ਤਾਂ ਆਪਦੀ ਰੈਸਟ ਕਰਦੀ ਹਾਂ ਬਸ ਜੀ ਹੁਣ ਕੁਛ ਦੇਰ, ਫਿਰ ਉਸ ਤੋਂ ਬਾਅਦ ਲੱਗਦੇ ਹਾਂ ਜੀ ਸ਼ਾਮ ਦੇ ਕੰਮ ਕਾਰ ਕਰਨ, ਕਿਉਂਕਿ ਐਂ ਹੋ ਜਾਂਦਾ ਵੀ ਇਹ ਟਾਈਮ ਨਾ ਥੋੜ੍ਹਾ ਜਿਹਾ ਫਰੀ ਜਿਹਾ ਵਾਲਾ ਟਾਈਮ ਹੋ ਜਾਂਦਾ, ਤਾਂ ਕਰਕੇ। ਬਾਕੀ ਜੀ ਜਿਹੜੀ ਕੱਲ੍ਹ ਵੀਡੀਓ ਬਣਾਈ ਸੀ ਯਾਰ, ਉਹਦੇ ਨਾਲ ਸਾਰੇ ਆਮ ਰੀਅਲੀ ਸੋਰੀ, ਸਾਰਿਆਂ ਤੋਂ ਹੀ ਮਾਫੀ ਮੰਗਦੀ ਹਾਂ ਮੈਂ। ਉਹਦੇ ਨਾਲ ਕਮੈਂਟ ਮੈਨੂੰ ਪਤਾ ਹੀ ਨਹੀਂ ਚੱਲਿਆ ਹੈਗਾ ਵੀ ਉਹਦੇ ਆਫ ਹੀ ਰਹਿ ਗਏ ਹੈ ਨਾ। ਬ ਉਹਦੇ ਰਿਲੇਟਡ ਅਗਰ ਤੁਸੀਂ ਕੋਈ ਵੀ ਕਮੈਂਟ ਕਰਨਾ ਨਾ, ਤੁਸੀਂ ਪਲੀਜ਼ ਇਹਦੇ ਵਿੱਚ ਕਮੈਂਟ ਕਰਕੇ ਪੁੱਛ ਲਿਓ, ਫਿਰ ਆਪਾਂ ਉਸ ਹਿਸਾਬ ਨਾਲ ਗੱਲ ਕਰ ਲਾਂਗੇ ਤੁਹਾਡੇ ਨਾਲ। ਉਹਦੇ ਕਮੈਂਟ ਆਫ ਰਹਿ ਗਏ। ਫਿਰ ਉਸ ਤੋਂ ਬਾਅਦ ਜੀ ਅਸੀਂ ਥੋੜ੍ਹੀ ਦੇਰ ਬਸ ਮੈਂ ਰੈਸਟ ਕਰਨ ਲੱਗ ਗਈ ਸੀ, ਫਤਿਹ ਆਪਦਾ ਰਿਵੀਜ਼ਨ ਕਰਨ ਲੱਗ ਗਿਆ ਸੀ, ਉਹਨੇ ਰੈਸਟ ਕੀਤੀ ਨਹੀਂ ਹੈਗੀ। ਜਦ ਨੂੰ ਫਿਰ ਡੈਡ ਜੀ ਮੰਮੀ ਨੂੰ ਨਾ ਛੱਡ ਕੇ ਵਾਪਸ ਆ ਗਏ ਸੀਗੇ, ਨਾਲ ਲੈ ਆਏ ਸੀਗੇ ਆਪਣੇ ਨਾਲ ਦੇ ਇੱਕ ਦੋ ਕੁ ਪਿੰਡ ਛੱਡ ਕੇ ਨਾ ਮੇਲਾ ਏ ਉੱਥੇ, ਜਿਵੇਂ ਹੁਣ ਤੁਹਾਨੂੰ ਪਤਾ ਹੈ ਨਾ ਵੀ ਕਿਤੇ ਨਾ ਕਿਤੇ ਮੇਲੇ ਲੱਗਦੇ ਰਹਿੰਦੇ ਨੇ, ਉਹ ਉੱਥੋਂ ਲੈ ਆਏ ਸੀਗੇ ਆਉਂਦੇ ਹੋਏ ਪਕੌੜੇ ਔਰ ਜਿਹੜੀ ਮਟਰੀ ਬਣੀ ਹੁੰਦੀ ਆ ਮੈਦੇ ਦੀ ਬਣਾਉਂਦੇ ਹੁੰਦੇ ਨੇ ਉਹ, ਜਿਵੇਂ ਅੱਗੇ ਕਈ ਵਾਰੀ ਘਰ ਬਣਾਉਂਦੇ ਹੁੰਦੇ ਸੀ ਉੱਦਾਂ, ਉਹ ਲਿਆਏ ਸੀ ਨਾਲ ਪਕੌੜੇ। ਅਸੀਂ ਵੈਸੇ ਮਾਂ ਪੁੱਤ ਨੇ ਅਸੀਂ ਆਪਦੇ ਉਦੋਂ ਖਾ ਲਏ ਸੀ। ਹੁਣ ਫਤਿਹ ਚਲੇ ਗਿਆ ਸੀ ਜੀ ਟਿਊਸ਼ਨ 'ਤੇ, ਇਹ ਤਾਂ ਫਿਰ ਮੈਂ ਮੰਮੀ ਉਹਨਾਂ ਨੂੰ ਹੁਣ ਚਾਹ ਬਣਾਈ ਸੀ ਉਹਨਾਂ ਦੇ ਆਇਆਂ ਤੋਂ, ਕਿਉਂਕਿ ਮੰਮੀ ਥੋੜ੍ਹਾ ਲੇਟ ਆਏ ਸੀ, ਇਹਦੇ ਫਤਿਹ ਦੇ ਪਾਪਾ ਦੇ ਨਾਲ ਹੀ ਆਏ ਸੀਗੇ। ਫਿਰ ਮੈਂ ਨਾ ਇਹ ਸੀ ਬਸ ਮੈਂ ਤਾਂ ਵੈਸੇ ਹੀ ਟੇਸਟ ਜਿਹਾ ਊਂ ਜਿਵੇਂ ਜਿਵੇਂ ਕਹਿੰਦੇ ਹੁੰਦੇ ਨੇ ਵੀ ਕੋਲ ਪਈ ਚੀਜ਼ ਦਾ ਥੋੜ੍ਹਾ ਜਿਹਾ ਹੋ ਜਾਂਦਾ ਹੈ ਨਾ ਮਨ। ਬਸ ਮੈਂ ਇੱਕ ਦੋ ਕੁ ਉੱਦਾਂ ਹੀ ਮੂੰਹ 'ਚ ਪਾ ਕੇ ਦੇਖਦੀ ਸੀ, ਪਰ ਅਸੀਂ ਤਾਂ ਮਾਂ ਪੁੱਤ ਖਾ ਕੇ ਵਿਹਲੇ ਹੋ ਗਏ ਸੀਗੇ, ਡੈਡ ਜੀ ਨੇ ਵੀ ਖਾ ਲਏ ਸੀ, ਇਹਨਾਂ ਦੇ ਮੈਂ ਰੱਖਤੇ ਸੀ ਦੋਨਾਂ ਜਣਿਆਂ ਦੇ। ਮੈਂ ਕਿਹਾ ਵੀ ਚਲੋ ਆ ਕੇ ਖਾ ਲੈਣਗੇ ਆਪਦੇ। ਕਿਉਂਕਿ ਜੀ ਅੱਜ ਚਲ ਇਹ ਸੀਗਾ ਜਿਵੇਂ ਹੁਣ ਆਹ ਨੌਮੀਆਂ ਦੇ ਜਾਂ ਕੋਈ ਕੋਈ ਐਵੇਂ ਵੀ ਮੇਲੇ ਚੱਲੀ ਜਾਂਦੇ, ਕਿਤੇ ਕਿਹੜੀ ਤਿੱਥ ਦਾ ਹੈ ਜੀ, ਕਿਤੇ ਕਿਹੜੀ ਦਾ, ਤਾਂ ਕਰਕੇ ਆ। ਪਰ ਜੀ ਸਾਡੇ ਪਿੰਡ ਤਾਂ ਕੋਈ ਨਹੀਂ ਮੇਲਾ ਲੱਗਦਾ ਹੈਗਾ। ਤੁਸੀਂ ਦੱਸਿਓ ਕਿਹਨਾਂ ਕਿਹਨਾਂ ਦੇ ਪਿੰਡ ਮੇਲੇ ਲੱਗਦੇ ਨੇ। ਸਾਡੇ ਪਿੰਡ ਤਾਂ ਜੀ ਇਹ ਮਤਲਬ ਮੇਰੇ ਪੇਕੇ ਪਿੰਡ ਤਾਂ ਚਲੋ ਜੀ ਫਿਰ ਵੀ ਹਜੇ ਇਕੱਠ ਵੱਠ ਹੋ ਜਾਂਦੇ ਨੇ, ਜਿਵੇਂ ਉੱਥੇ ਕੁਛ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਅਸੀਂ ਮਨਾਉਂਦੇ ਹਾਂ ਪੇਕੇ ਪਿੰਡ, ਵੀ ਉੱਥੇ ਇਕੱਠ ਹੋ ਜਾਂਦਾ ਜੀ, ਪਰ ਇੱਥੇ ਨਹੀਂ ਜੀ ਕੋਈ ਮੇਲਾ ਮਨਾਇਆ ਜਾਂਦਾ ਹੈਗਾ। ਉਸ ਤੋਂ ਬਾਅਦ ਫਿਰ ਇੱਥੇ ਉਹਦੇ ਪਾਪਾ ਲੱਗੇ ਸੀ ਹਰਾ ਵੱਢਣ ਅਤੇ ਮੈਂ ਨਾਲ ਆ ਗਈ ਸੀ ਵੈਸੇ ਹੀ ਟੂਰ ਕਰਨ ਸ਼ਾਮ ਦਾ। ਬਹੁਤ ਸੋਹਣਾ ਮੌਸਮ ਹੋਇਆ ਹੋਇਆ ਸੀਗਾ। ਆ ਬੱਚੇ ਗਰਾਊਂਡ 'ਚ ਇੱਥੇ ਆਪਣੇ ਸਕੂਲ ਆ ਜਿੱਥੇ ਮੰਮੀ ਜਾਂਦੇ ਹੁੰਦੇ ਨੇ, ਡਿਊਟੀ ਕਰਦੇ ਨੇ ਜੀ ਇੱਥੇ, ਉੱਥੇ ਨਾ ਬੱਚੇ ਸ਼ਾਮ ਟਾਈਮ ਇਕੱਠੇ ਹੋ ਕੇ ਖੇਡਣ ਲੱਗ ਜਾਂਦੇ ਹੁੰਦੇ ਨੇ। ਉਹ ਕ੍ਰਿਕਟ ਖੇਡਦੇ ਸੀ, ਉਹਨਾਂ ਦੀ ਬੋਲ ਆਪਣੇ ਬਾਜਰੇ 'ਚ ਆ ਗਈ ਸੀ। ਫਿਰ ਇੱਥੇ ਉਹਨਾਂ ਨੇ ਨਾ ਹਾਕ ਮਾਰੀ ਸੀ, ਕਹਿੰਦੇ ਜੀ ਸਾਡੀ ਬੋਲ ਆ ਗਈ, ਵੀ ਗੇਂਦ ਆ ਗਈ ਇੱਧਰ। ਮੈਂ ਕਿਹਾ ਵੀ ਪੁੱਤ ਇੱਧਰ 'ਚ ਹੀ ਆ ਕੇ ਲੈ ਜਾਓ ਸਾਈਡ 'ਤੇ ਜੀ, ਵੀ ਲੱਭਣੀ ਪਊਗੀ। ਕਹਿੰਦਾ ਤੁਸੀਂ ਦੇ ਦਿਓ ਵੀ ਆਂਟੀ। ਮੈਂ ਕਿਹਾ ਵੀ ਨਹੀਂ, ਵੀ ਮੈਂ ਨਹੀਂ ਦੇ ਸਕਦੀ, ਮੈਂ ਕਿਹਾ ਆਪਦੀ ਆ ਕੇ ਲੈ ਜਾਓ। ਲੱਗਿਆ ਸੀ ਹਰਾ ਇਕੱਠਾ ਕਰਨ। ਹਰਾ ਇਕੱਠਾ ਕਰਦੇ ਹੋਏ ਫਿਰ ਪਤਾ ਨਹੀਂ ਉਹਦੀ ਕਿਸ ਚੀਜ਼ ਪਿੱਛੇ ਬਹਿਸ ਵਸਈਆ ਜਾਂ ਸਾਡੇ ਨਾਲ ਆਕੜ ਗਿਆ ਸੀ ਕਿਸੇ ਚੀਜ਼ ਪਿੱਛੇ ਜੀ। ਆਹ ਲੈਣ ਆ ਗਏ ਸੀ ਬੱਚੇ ਜਿਨ੍ਹਾਂ ਦੀ ਬੋਲ ਗਿਰੀ ਸੀ, ਉਹ ਬੋਲ ਲੈ ਕੇ ਜਾ ਰਹੇ ਸੀਗੇ। ਅਤੇ ਫਤਿਹ ਨੂੰ ਕਿਹਾ ਸੀਗਾ ਵੀ ਚੱਲ ਤੂੰ ਹਰਾ ਆਹ ਕਰ ਦੇ, ਵੀ ਭਰੀ ਪਾ ਦੇ। ਇੱਕ ਤਾਂ ਜੀ ਇਹਦੇ ਵਿੱਚ ਨਾ ਕੰਡ ਇੰਨੀ ਜ਼ਿਆਦਾ ਹੈ ਬਹੁਤ। ਇੱਥੇ ਭਰੀ ਤਾਂ ਉਹਨਾਂ ਨੇ ਬੰਨ੍ਹ ਲਈ ਸੀ, ਪਰ ਇਹਨੂੰ ਐਂ ਸੀਗਾ ਵੀ ਜਿਵੇਂ ਹਰੇ ਦੀ ਪੰਡ ਬਣਾਉਂਦੇ ਹੁੰਦੇ ਆ, ਉਹ ਕਹਿੰਦੇ ਵੀ ਨਹੀਂ, ਵੀ ਮੈਂ ਤਾਂ ਬੰਨ੍ਹ ਲੈਣੀ ਆ ਇੱਦਾਂ ਹੀ, ਵੀ ਵਲ ਜਿਹਾ ਦੇ ਕੇ ਚੁਕਾਉਣ ਨੂੰ ਕਹਿੰਦਾ ਸੀ। ਪਰ ਅਸੀਂ ਜੀ ਜਿਹੜਾ ਕੰਮ ਇਹਦੇ ਨਹੀਂ ਕਰਨ ਵਾਲਾ ਉਹ ਅਸੀਂ ਨਹੀਂ ਕਰਵਾਉਂਦੇ ਹੈਗੇ। ਮੈਂ ਕਿਹਾ ਵੀ ਨਹੀਂ ਪੁੱਤ, ਤੂੰ ਨਹੀਂ ਚੁਕਾਉਣੀ ਹੈਗੀ, ਕਿਉਂਕਿ ਜੀ ਇਹ ਹੋ ਜਾਂਦਾ ਨਾ ਵੀ ਇਹਦਾ ਵਜ਼ਨ ਜ਼ਿਆਦਾ ਹੋ ਜਾਂਦਾ, ਬੱਚੇ ਤੋਂ ਉਨਾ ਕੁ ਕੰਮ ਲਵੋ ਜਿੰਨੀ ਕੁ ਉਹਦੀ ਏਜ ਆ, ਹੈ ਨਾ। ਫਿਰ ਇਹਦੇ ਨਾਲ ਇਹ ਹੋ ਜਾਂਦਾ ਵੀ ਜਿਵੇਂ ਪੇਟ ਦੁਖਣ ਦੀ ਜਾਂ ਫਿਰ ਜਿਵੇਂ ਤਣੇ ਚੜ੍ਹ ਜਾਂਦੇ ਨੇ ਕਈ ਵਾਰੀ, ਵੀ ਉਹਦੇ ਕਰਕੇ ਫਿਰ ਇਹਨੂੰ ਚੱਕ ਵਜ਼ਨ ਨਹੀਂ ਜ਼ਿਆਦਾ ਚੱਕਣ ਦਿੰਦੇ ਹੈਗੇ, ਵੀ ਵਜ਼ਨ ਨਹੀਂ ਚੱਕਣਾ ਹੈਗਾ। ਅਸੀਂ ਹਜੇ ਅਸੀਂ ਤਾਂ ਸੈਰ ਸਪਾਟੇ ਕਰਦੇ ਫਿਰਦੇ ਸੀ, ਜਦ ਨੂੰ ਮੰਮੀ ਵੀ ਆ ਕੇ ਹਾਜ਼ਰ ਹੋ ਗਏ ਸੀਗੇ। ਉਹਨਾਂ ਨੇ ਵੀ ਫਿਰ ਅਟੈਂਡੈਂਸ ਲਵਾਈ ਆ ਬਾਹਰਲੇ ਵਿਹੜੇ 'ਚ। ਫਿਰ ਜੀ ਉਸ ਤੋਂ ਬਾਅਦ ਆਪਣੇ ਚੁੱਲ੍ਹੇ ਤੋਂ ਦਾਲ ਬਣਾਈ ਹੋਈ ਸੀ ਅੱਜ, ਉੱਥੇ ਬਣਾਈ ਸੀਗੀ ਦਾਲ, ਕਿਉਂਕਿ ਫਿਰ ਤੜਕਾ ਲਗਾਉਣ ਲੱਗੀ ਸੀ ਮੈਂ ਅੰਦਰ। ਦਾਲ ਬਣਾਈ ਸੀ ਆਪਾਂ ਮੂੰਗੀ ਮਸਰੀ ਦੀ ਉਹ।
ਕਈ ਦਿਨ ਮਗਰੋਂ ਇਹ ਹੋ ਜਾਂਦਾ ਜੀ, ਜਿਵੇਂ ਨਾ ਹੋਰ ਦਾਲਾਂ ਸਬਜ਼ੀਆਂ ਖਾ ਕੇ ਨਾ ਫਿਰ ਇਹ ਹੋ ਜਾਂਦਾ ਵੀ ਹੁਣ ਮੂੰਗੀ ਮਸਰੀ ਖਾਓ ਜੀ, ਜਿਵੇਂ ਕਹਿੰਦੇ ਹੁੰਦੇ ਨੇ ਵੀ ਉਹ ਹਲਕੀ ਦਾਲ ਆ ਹੈ ਨਾ, ਵੀ ਹੋਰ ਕਿੰਨਾ ਕਿੰਨਾ ਦੇ ਘਰਾਂ 'ਚ ਇੱਦਾਂ ਹੁੰਦਾ ਹੁੰਦਾ। ਬਸ ਜੀ, ਇੱਥੇ ਮੈਂ ਤੜਕਾ ਲਗਾਉਣ ਲੱਗੀ ਸੀ। ਤੜਕਾ ਲਗਾਇਆ ਸੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ। ਇਹਦੇ ਵਿੱਚ ਮੈਂ ਲਸਣ ਨਹੀਂ ਸੀ ਪਾਇਆ ਅੱਜ, ਲਸਣ ਮਿਸ ਹੋ ਗਿਆ ਸੀ। ਪਿਆਜ਼ ਦਾ ਤੜਕਾ ਲਗਾ ਕੇ ਜੀ ਆਪਾਂ ਨਾ ਲਸਣ ਸਕਿਪ ਅੱਜ ਮਿਸ ਹੋ ਗਿਆ ਸੀਗਾ ਅਤੇ ਪਰ ਵਿੱਚ ਜੀਰਾ, ਗਰਮ ਮਸਾਲਾ ਉਹ ਪਾ ਲਿਆ ਸੀ, ਕਿਉਂਕਿ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਇਹਦੇ ਵਿੱਚ ਜ਼ਿਆਦਾ ਤਾਂ ਮੂੰਗੀ ਮਸਰੀ ਦੀ ਲੋੜ ਵੀ ਨਹੀਂ ਪੈਂਦੀ, ਕਿਉਂਕਿ ਜੀ ਮੂੰਗੀ ਮਸਰੀ ਮਸਰੀ ਕਰਕੇ ਥੋੜ੍ਹੀ ਜਿਹੀ ਘੱਟ ਲੋੜ ਪੈਂਦੀ ਹੈ। ਬਾਕੀ ਐਂ ਹੋ ਜਾਂਦਾ ਜੀ, ਆਪਦੇ ਆਪਦੇ ਤੌਰ ਤਰੀਕੇ ਨੇ ਹਰ ਇੱਕ ਦੇ ਤੜਕਾ ਵਗੈਰਾ ਲਾਉਣ ਦੇ ਅਤੇ ਖਾਣ ਪੀਣ ਦੇ। ਕੋਈ ਵੀ ਗਰਮ ਚੀਜ਼ਾਂ ਜਾਂ ਗਰਮ ਮਸਾਲੇ ਵਗੈਰਾ ਥੋੜ੍ਹਾ ਜਿਹਾ ਵੱਧ ਖਾਂਦਾ ਜੀ, ਕੋਈ ਘੱਟ ਖਾਂਦਾ। ਆਪਾਂ ਤਾਂ ਜੀ ਥੋੜ੍ਹੇ ਜਿਹੇ ਨੋਰਮਲ ਡੋਜ਼ 'ਚ ਰੱਖਦੇ ਹੁੰਦੇ ਹਾਂ, ਵੀ ਜਿਵੇਂ ਜੀਰਾ ਵਗੈਰਾ, ਗਰਮ ਮਸਾਲਾ ਵਾ। ਗਰਮ ਮਸਾਲਾ ਤਾਂ ਚਲੋ ਆਲਰੇਡੀ ਪਾਉਂਦੇ ਹੀ ਆ, ਕਿਸੇ 'ਚ ਥੋੜ੍ਹਾ, ਕਿਸੇ 'ਚ ਥੋੜ੍ਹਾ ਜਿਹਾ ਵੱਧ, ਬਸ ਇਹ ਨਹੀਂ ਹੈਗਾ। ਅੱਜ ਪਤੀਲਾ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਬਾਹਰ ਦਾਲ ਬਣਾਈ ਸੀ, ਤਾਂ ਫਿਰ ਉਹਦੇ ਕਰਕੇ ਅੱਜ ਪਤੀਲਾ ਹੀ ਚੱਕ ਲਿਆਂਦਾ ਸੀ ਅੰਦਰ। ਵੀ ਫਿਰ ਹੁਣ ਦਾਲ ਨੂੰ ਤੜਕਾ ਲਗਾ ਕੇ ਇੱਕ ਵਾਰੀ ਥੋੜ੍ਹੀ ਜਿਹੀ ਦੇ ਲਾਂਗੇ ਉਬਾਲੀ, ਉਬਾਲੀ ਦੇਣ ਤੋਂ ਬਾਅਦ ਫਿਰ ਕੱਢਾਂਗੇ ਜੀ ਆਪਾਂ ਪਤੀਲੇ 'ਚੋਂ। ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਇੱਥੇ ਰੋਟੀ ਖਾਣ। ਬਾਕੀ ਇਹਨਾਂ ਨੇ ਹਜੇ ਇਹ ਖਾਂਦੇ ਵੀ ਕੁਛ ਨਾ, ਪਕੌੜਿਆਂ ਕਰਕੇ ਦੁਪਹਿਰ ਨੂੰ ਬੇਸ਼ੱਕ ਖਾਧੇ ਸੀ, ਪਰ ਨਾ ਭੁੱਖ ਘੱਟ ਸੀ ਅੱਜ। ਪਰ ਮੈਨੂੰ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਨਾ, ਜੇ ਮੈਂ ਨਾ ਇੱਦਾਂ ਦੀ ਕੋਈ ਚੀਜ਼ ਖਾਧੀ ਹੁੰਦੀ ਹੈ, ਫਿਰ ਮੈਨੂੰ ਥੋੜ੍ਹਾ ਜਿਹਾ ਮੈਂ ਨਾ ਭੁੱਖ 'ਤੇ ਕੰਟਰੋਲ ਵੀ ਕਰਦੀ ਹਾਂ ਅਤੇ ਮੈਂ ਵੈਸੇ ਜਿਵੇਂ ਆਪਣੀ ਆਦਤ ਬਣਾਈ ਹੋਈ ਹੁੰਦੀ ਹੈ ਨਾ ਇੱਕ, ਵੀ ਮੈਂ ਜ਼ਿਆਦਾ ਨਹੀਂ ਰੋਟੀ ਖਾਂਦੀ ਹੈਗੀ। ਫਿਰ ਬਸ ਇਹ ਸੀਗਾ ਵੀ ਚਲੋ ਇੱਕ ਰੋਟੀ ਲੈ ਲੈਂਦੀ ਹਾਂ, ਕਿਉਂਕਿ ਉਹ ਵੀ ਅਸੀਂ ਤਕਰੀਬਨ ਮੈਨੂੰ ਲੱਗਦਾ ਬਾਰਾਂ ਕੁ ਵਜੇ ਖਾ ਲਈ ਸੀ। ਪਰ ਫਿਰ ਵੀ ਮੈਨੂੰ ਇਹ ਹੁੰਦਾ ਜੀ, ਜਿਵੇਂ ਆਪਾਂ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਹਾਂ ਨਾ, ਵੀ ਉਹ ਹਜ਼ਮ ਹੋਣ ਨੂੰ ਕਾਫੀ ਟਾਈਮ ਲੈਂਦੀਆਂ ਨੇ ਹੈ ਨਾ। ਪਰ ਬਾਕੀ ਜੀ ਆਪਦੀ ਆਪਦੀ ਹੈਬਿਟਸ ਨੇ ਬੰਦੇ ਦੀਆਂ ਹੈ ਨਾ, ਵੀ ਥੋੜ੍ਹਾ ਜਿਹਾ ਚਲੋ ਨੋਰਮਲ ਜਿਹੇ 'ਚ ਹੀ ਖਾਣਾ ਰੱਖਣਾ ਚਾਹੀਦਾ ਨਾ, ਜਿਵੇਂ ਤਲਿਆ ਤੁਲਿਆ ਖਾਧਾ ਹੁੰਦਾ। ਫਿਰ ਉਸ ਤੋਂ ਬਾਅਦ ਇੱਥੇ ਜਿਵੇਂ ਵਿਹੜੇ 'ਚ ਦੇ ਪਰ ਬਹੁਤ ਬੱਦਲ ਜਿਹੇ ਹੋਏ ਹੋਏ ਸੀਗੇ, ਚੰਦਰਮਾ ਵੀ ਕਦੇ ਬੱਦਲਾਂ 'ਚ ਲੁਕ ਜਾਂਦਾ ਸੀ, ਕਦੇ ਹਟ ਜਾਂਦਾ। ਪਰ ਜੀ ਮੈਂ ਨਾ ਇਹ ਵੀਡੀਓ ਬਣਾ ਕੇ ਅੰਦਰ ਚਲੇ ਗਈ ਸੀ, ਉਸ ਤੋਂ ਬਾਅਦ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਨਾ, ਫਿਰ ਪਤਾ ਲੱਗਿਆ ਪਿੰਡ ਵਿੱਚ ਸਾਰੇ 'ਚ ਨਾ ਬਹੁਤ ਦਹਿਸ਼ਤ ਦਾ ਮਾਹੌਲ ਜਿਹਾ ਹੋ ਗਿਆ ਸੀ। ਸਾਡੇ ਪਿੰਡ ਨਾ ਤੇਂਦੂਆ ਆ ਗਿਆ ਜੀ। ਕਈ ਦਿਨਾਂ ਦਾ ਮਤਲਬ ਕਾਫੀ ਪਿੰਡਾਂ ਦੇ ਵਿੱਚ ਚੱਲਦੀ ਹੈ ਇਹ ਗੱਲ ਵੀ ਦੇਖਿਆ ਹੀ ਕਾਫੀ ਲੋਕਾਂ ਨੇ, ਪਰ ਇਹ ਚੀਜ਼ ਨਾਲ ਨਾ ਸਾਰਾ ਪਿੰਡ, ਕਹਿੰਦੇ ਹੁੰਦੇ ਨੇ ਵੀ ਇੱਕ ਚੀਜ਼ ਦੇ ਆਉਣ ਨਾਲ ਸਾਰਾ ਪਿੰਡ ਸਹਿਮ ਗਿਆ। ਮਤਲਬ ਅੱਧੀ ਰਾਤ ਤੱਕ ਲੋਕਾਂ ਦਾ ਬਸ ਇਹੀ ਕੁਛ ਬਣਿਆ ਰਿਹਾ ਹੈ ਨਾ, ਵੀ ਕਿਉਂਕਿ ਜੀ ਇੱਕ ਤਾਂ ਹਨੇਰੇ ਕਰਕੇ ਨਾ ਪਤਾ ਨਹੀਂ ਚੱਲਦਾ ਹੈਗਾ ਵੀ ਕੋ ਕਿਹੜਾ ਜਾਨ ਵੀ ਜਾਨਵਰ ਕਿੱਧਰ ਨੂੰ ਚਲੇ ਗਿਆ। ਪਰ ਜੀ ਲੋਕਾਂ ਦੀ ਨੀਂਦ ਉੱਡ ਗਈ ਹੈ ਨਾ, ਡਰ ਦੇ ਮਾਰੇ ਸਾਰੇ ਲੋਕਾਂ ਨੇ ਦਰਵਾਜ਼ੇ ਬੰਦ ਕਰ ਕਰ ਬੈ ਲੋਕ ਵੀ ਦਰਵਾਜ਼ੇ ਬੰਦ ਕਰ ਕਰ ਬੈਠ ਗਏ ਜੀ ਹੈ ਨਾ। ਚਲੋ ਜੀ ਆਪਦੀ ਤਾਂ ਹਿਫਾਜ਼ਤ ਜਿਹੜੀ ਹੈਗੀ ਹੈਗੀ ਜੀ, ਪਰ ਮਾਲ ਪਸ਼ੂਆਂ ਦਾ, ਡੰਗਰ ਪਸ਼ੂ ਹੈ ਨਾ, ਜੋ ਵੀ ਰੱਖੇ ਹੋਏ ਨੇ, ਸਾਰਿਆਂ ਦਾ ਬਹੁਤ ਔਖਾ ਏ।
ਵੀ ਉਹ ਚੀਜ਼ਾਂ ਦੀ ਉਦੋਂ ਵੱਧ ਸਾਰਿਆਂ ਨੂੰ ਟੈਨਸ਼ਨ ਖਾਂਦੀ ਆ, ਕਿਉਂਕਿ ਇਹ ਉਹ ਆ ਵੀ ਆਪਾਂ ਇਹਨਾਂ ਨੂੰ ਅੰਦਰ ਵੀ ਨਹੀਂ ਬਿਠਾ ਸਕਦੇ ਹੈਗੇ ਆਪਦੇ ਕੋਲ। ਸਾਰੇ ਲੋਕ ਜੀ ਹੈ ਨਾ ਆਪਦੇ ਅੰ ਮਤਲਬ ਅੰਦਰ 'ਚ ਬੈਠ ਕੇ ਨਾ ਵੀ ਵਿਹੜਿਆਂ 'ਚ ਨੂੰ ਨਿਗਾਹ ਆਪਦੀ ਨਿਗਰਾਨੀ ਕਰਦੇ ਰਹੇ ਹੈ ਨਾ, ਵੀ ਕੀ ਪਤਾ ਹੁੰਦਾ ਵੀ ਜਾਨਵਰ ਨੇ ਕਿੱਧਰੋਂ ਆ ਜਾਣਾ ਅਤੇ ਕਿਸੇ ਪਸ਼ੂ 'ਤੇ ਕੋਈ ਹਮਲਾ ਨਾ ਕਰ ਦੇਵੇ। ਬਾਕੀ ਜੀ ਹੁਣ ਆਪਾਂ ਕਰਦੇ ਹਾਂ ਬਲੌਗ the and. ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ ਜਿਹੜੀ ਹੈ। ਆਹ ਦੇਖੋ ਜੀ, ਇਹ ਨਾ ਮਤਲਬ ਕੋਈ ਮੋਟਰ 'ਤੇ ਗਿਆ ਸੀ, ਨਾਲ ਦੇ ਆਪਣਾ ਜਿਹੜਾ ਪਿੰਡ ਆ ਉਹਨਾਂ ਨੇ ਮਤਲਬ ਕੁਦਰਤੀ ਨਿਗਾਹ ਪੈ ਗਿਆ ਜੀ, ਉਹਨਾਂ ਨੇ ਇਹ ਵੀਡੀਓ ਬਣਾਈ ਆ ਅਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਸਭ ਠੀਕ ਠਾਕ ਰਹਿ ਗਿਆ ਜੀ। ਇਹ ਦੇਖ ਸਕਦੇ ਹੋ ਤੁਸੀਂ।